ਜੈ ਮਾਤਾ, ਜੈ ਸ਼੍ਰੀ ਰਾਮ। ਮੈਂ ਧਰਮਪਾਲ ਜੱਸੋ ਮਾਜਰਾ, ਸ਼ਿਵ ਸੈਨਾ ਹਿੰਦ ਦੇ ਪੰਜਾਬ ਪ੍ਰਧਾਨ ਹੋਣ ਦੇ ਨਾਤੇ ਮੈਂ ਬੇਨਤੀ ਕਰਦਾ ਪ੍ਰਧਾਨ ਮੰਤਰੀ ਮੋਦੀ ਤੇ ਅਮਿਤ ਸ਼ਾਹ ਜੀ ਨੂੰ ਵੀ ਅਗਰ ਇਹਨਾਂ ਨੇ ਸਾਡੇ 28 ਬੰਦੇ ਮਾਰੇ ਨੇ, ਜੇ ਇਹਨਾਂ ਨੇ 28,000 ਬੰਦੇ ਮਾਰ ਕੇ ਇਹਨਾਂ ਨੇ ਇੱਕ ਹਫ਼ਤੇ 'ਚ ਸਾਨੂੰ ਇਨਸਾਫ ਨਾ ਦਵਾਇਆ, ਤਾਂ ਇੱਕ ਹਫ਼ਤੇ ਬਾਅਦ ਅਸੀਂ ਪੰਜਾਬ ਬੰਦ ਕਰਨ ਤੱਕ ਤੇ ਵੀ ਜਾਵਾਂਗੇ। ਤੇ ਕੋਈ ਵੀ ਪਾਕਿਸਤਾਨ ਤੋਂ ਬੰਦਾ ਜਾਂ ਐ ਨਾ ਹੋਵੇ ਵੀ ਆਉਣ ਵਾਲੇ ਹਫ਼ਤੇ ਤੋਂ ਬਾਅਦ ਅਸੀਂ ਪਾਕਿਸਤਾਨ ਕਨੀ ਨੂੰ ਕੂਚ ਕਰਾਂਗੇ, ਇਹਦੀ ਜ਼ਿੰਮੇਵਾਰ ਸਰਕਾਰ ਆਪ ਹੋਊਗੀ। ਨਹੀਂ, ਇੱਕ ਹਫ਼ਤੇ ਦੇ ਵਿੱਚ ਵਿੱਚ ਉਹ 28,000 ਅੱਤਵਾਦੀਆਂ ਨੂੰ ਮਾਰ ਕੇ ਸਾਨੂੰ ਇਨਸਾਫ ਦਿਵਾਇਆ ਜਾਵੇ। ਧਰਮਪਾਲ ਜੱਸੋ ਮਾਜਰਾ।
ਹਾਂਜੀ। ਗੋਪਾਲ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੋਗੇ ਅੱਜ?
ਕੱਲ ਜੋ ਸਾਡੇ ਪਹਿਲਗਾਮ ਦੇ ਵਿੱਚ ਬਹੁਤ ਦਰਦਮਈ, ਬਹੁਤ ਦੁਖਦਾਈ ਘਟਨਾ, 28 ਸਾਡੇ ਹਿੰਦੁਸਤਾਨੀ ਲੋਕਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ, ਜਿਸ ਦਾ ਸਿੱਧੇ ਜਾਂ ਅਸਿੱਧੇ ਰੂਪ ਵਿੱਚ ਪਾਕਿਸਤਾਨ ਦਾ ਹੱਥ ਹੈ। ਅਸੀਂ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਬੇਨਤੀ ਕਰਦੇ ਹਾਂ ਵੀ ਹੁਣ ਇਹਨਾਂ ਨਾਲ ਸੁਲ੍ਹਾ ਸਫਾਈ ਦਾ ਕੋਈ ਮਿਸ਼ਨ ਨਹੀਂ ਰਹਿ ਗਿਆ, ਵੀ ਇਹਨਾਂ ਨੂੰ ਇੱਟ ਦਾ ਜਵਾਬ ਹੈ ਜਿਹੜਾ ਪੱਥਰ ਦੇ ਨਾਲ ਦੇਣਾ ਚਾਹੀਦਾ ਹੈ। ਅਸੀਂ ਚਾਹੇ ਕਿਸੇ ਵੀ ਹਿੱਸੇ 'ਚ ਰਹਿੰਦੇ ਹਾਂ, ਕਿਸੇ ਵੀ ਧਰਮ ਨਾਲ ਹੈ, ਪਰ ਹਿੰਦੁਸਤਾਨ ਲਈ ਅਸੀਂ ਇੱਕ ਹੈ। ਸੋ ਅਸੀਂ ਮੋਦੀ ਜੀ ਨੂੰ ਬੇਨਤੀ ਕਰਦੇ ਹਾਂ ਵੀ ਜਿੱਥੇ ਸਾਡਾ ਖੂਨ ਡੁੱਲਿਆ, 28 ਲੋਕ ਸਾਡੇ ਪਾਕਿਸਤਾਨ ਵੱਲੋਂ ਸਿੱਧੇ ਜਾਂ ਅਸਿੱਧੇ ਰੂਪ ਵਿੱਚ ਮਾਰੇ ਗਏ ਨੇ, ਮੋਦੀ ਜੀ ਇਹਦਾ ਮੂੰਹ ਤੋੜਵਾਂ ਜਵਾਬ ਦੇਵੇ, ਤਾਂ ਜੋ ਮੁੜ ਕੇ ਕੋਈ ਅੱਖ ਚੱਕ ਕੇ ਸਾਡੇ ਹਿੰਦੁਸਤਾਨੀ ਵੱਲ ਝਾਕ ਨਾ ਸਕੇ।
ਜੈ ਸ਼੍ਰੀ ਰਾਮ, ਜੈ ਮਹਾਕਾਲ। ਕੱਲ ਜੋ ਪਹਿਲਗਾਮ ਦੇ ਵਿੱਚ ਅੱਤਵਾਦੀਆਂ ਵੱਲੋਂ ਸੈਲਾਨੀਆਂ ਤੇ ਜੋ ਗੋਲੀਆਂ ਵਰ੍ਹਾਈਆਂ ਗਈਆਂ ਨੇ, ਬੇਕਸੂਰ ਲੋਕ ਮਾਰੇ ਗਏ ਨੇ, ਮੈਂ ਸੰਜੀਵ ਕੁਮਾਰ ਲੇਖੀ, ਪ੍ਰਧਾਨ ਖੱਤਰੀ ਸਭਾ ਅਤੇ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਦੇ ਜਨਰਲ ਸਕੱਤਰ ਹੋਣ ਦੇ ਨਾਤੇ ਇਸ ਜੋ ਗਤੀਵਿਧੀ ਹੋਈ ਹੈ, ਉਹਨਾਂ ਵੱਲੋਂ ਜੇ ਘਿਨਾਉਣੀ ਹਰਕਤ ਕੀਤੀ ਗਿਆ, ਉਸ ਦੀ ਸਖਤ ਨਿੰਦਾ ਵਿੱਚ ਸ਼ਬਦਾਂ ਕਰਦਾ ਤੇ ਇਹ ਅੱਤਵਾਦੀਆਂ ਨੂੰ ਇਹ ਵੀ ਹਿੰਦੁਸਤਾਨ ਦੇ ਨਾਗਰਿਕ ਹੋਣ ਦੇ ਨਾਤੇ ਇਹ ਚੇਤਾਵਨੀ ਦਿੰਦੇ ਹਾਂ ਵੀ ਆਪਣੀ ਇਹ ਘਿਨਾਉਣੀਆਂ ਹਰਕਤਾਂ ਬੰਦ ਕਰੋ। ਇਹ ਤੁਹਾਨੂੰ ਬਹੁਤ ਮਹਿੰਗੀਆਂ ਪੈ ਸਕਦੀਆਂ ਨੇ, ਕਿਉਂਕਿ ਉੱਥੇ ਦੇ ਲੋਕਾਂ ਦਾ ਰੁਜ਼ਗਾਰ ਵੀ ਬੰਦ ਹੁੰਦਾ ਹੈ ਤੇ ਜਿੰਨੇ ਵੀ ਸਾਡੇ ਭਰਾ ਉੱਥੇ ਜਾਂਦੇ ਨੇ ਘੁੰਮਣ ਫਿਰਨ, ਉਹਨਾਂ ਦੀ ਖੁਸ਼ੀ ਦੇ ਵਿੱਚ ਵੀ ਖਲਲ ਪੈਂਦੀ ਹੈ। ਇਸ ਕਰਕੇ ਮੈਂ ਇਸ ਪ੍ਰੋਗਰਾਮ ਦੀ ਜੋ ਇਹਨਾਂ ਨੇ ਕੀਤੀ ਹੈ ਹਰਕਤ, ਉਹਦੀ ਸਖਤ ਨਿੰਦਾ ਵਿੱਚ ਨਿੰਦਾ ਕਰਦਾ।
ਹਾਂਜੀ, ਅੱਜ ਤੁਸੀਂ ਰਵਿੰਦਰ ਜੀ, ਅੱਜ ਆਤੰਕਵਾਦ ਦੇ ਖਿਲਾਫ ਤੁਸੀਂ ਰੋਸ ਮੁਜ਼ਾਹਰਾ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਜੈ ਸ਼੍ਰੀ ਰਾਮ, ਜੈ ਮਹਾਕਾਲ। ਅੱਜ ਜੋ ਪਹਿਲਗਾਮ ਦੇ ਵਿੱਚ ਚੁਣ ਚੁਣ ਕੇ ਮਾਰੇ ਗਏ ਨੇ ਉੱਥੇ ਗੋਲੀਆਂ ਦੇ ਨਾਲ ਅੱਤਵਾਦੀਆਂ ਦੇ ਵੱਲੋਂ, ਉਹਦੇ ਨਾਲ ਅਸੀਂ ਉਹਦੇ ਵਿਰੋਧ ਦੇ ਵਿੱਚ ਅੱਜ ਭਾਦਸੋਂ ਸ਼ਹਿਰ ਦੇ ਵਿੱਚ ਇਹ ਰੋਸ ਮੁਜ਼ਾਹਰਾ ਕਰ ਰਹੇ ਹਾਂ। ਇਹ ਇਕੱਲਾ ਉਹਨਾਂ ਦੇ ਮਾਰਨ ਤੱਕ ਨਹੀਂ ਹੈਗਾ ਵੀ ਉਹਨਾਂ ਨੂੰ ਮਾਰ ਕੇ ਉਹਨਾਂ ਨੇ ਉਹ ਕਰਤਾ, ਕੋਈ ਉਹ ਕਰਿਆ, ਤੇ ਅਸੀਂ ਉਹਨਾਂ ਦਾ ਡਟ ਕੇ ਵਿਰੋਧ ਕਰਦੇ ਹਾਂ ਜੋ ਕਿ ਇਹਨਾਂ ਨੇ ਘਿਨਾਉਣੀ ਹਰਕਤ ਕੀਤੀ ਆ। ਇਹਦੇ ਨਾਲ ਇਕੱਲਾ ਇਹ ਲੋਕਾਂ ਦਾ ਉਹ ਨਹੀਂ ਹੈਗਾ ਵੀ ਇਹ ਜਿਹਦੇ ਨਾਲ ਟੈਕਸੀ ਯੂਨੀਅਨ ਨੇ ਜਾਂ ਹੋਰ ਨੇ ਉੱਧਰ ਬੰਦਿਆਂ ਨੂੰ ਲੈ ਕੇ ਜਾਂਦੇ ਨੇ, ਉਹਨਾਂ ਦਾ ਬਿਜ਼ਨਸ ਵੀ ਠੱਪ ਹੁੰਦਾ ਇਹਦੇ ਨਾਲ। ਇਹ ਮਾਹੌਲ ਖਰਾਬ ਕਰ ਰਹੇ ਨੇ, ਅਸੀਂ ਇਹਨਾਂ ਦੀ ਪੁਰਜ਼ੋਰ ਨਿੰਦਾ ਕਰਦੇ ਹਾਂ। ਜੈ ਸਿਆ ਰਾਮ।
ਦਰਦਨਾਕ ਘਟਨਾ, ਸਾਡੇ 28 ਭਾਰਤ ਵਾਸੀਆਂ ਦਾ, ਨਿਹੱਥੇ ਲੋਕਾਂ ਦਾ ਕਤਲ ਕੀਤਾ ਗਿਆ ਹੈ, ਉਸ ਦੀ ਅਸੀਂ ਪੂਰਨ ਸ਼ਬਦਾਂ ਵਿੱਚ ਨਿੰਦਿਆ ਕਰਦੇ ਹਾਂ ਅਤੇ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਇਹਦੇ ਵਿੱਚ ਪਾਕਿਸਤਾਨ ਦਾ ਹੱਥ ਹੈ। ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਕਰਦੇ ਹਾਂ ਵੀ ਇੱਟ ਦਾ ਜਵਾਬ ਹੈ ਜਿਹੜਾ ਪੱਥਰ ਨਾਲ ਦੇਣਾ ਚਾਹੀਦਾ ਹੈ, ਤਾਂ ਜੋ ਕੋਈ ਵੀ ਦੇਸ਼ ਵਿਰੋਧੀ ਜਿਹੜਾ ਅਨਸਰ ਹੈ ਸਾਡੇ ਇਸ ਗੁਲਦਸਤੇ ਨੂੰ ਤੋੜਨ ਦੀ ਜਿਹੜਾ ਕੋਸ਼ਿਸ਼ ਕਰਦਾ ਹੈ, ਉਹਦੀ ਜੁਰਤ ਨਾ ਪਵੇ ਉਹ ਕਿਸੇ ਵੀ ਆਮ ਸਾਡੇ ਹਿੰਦੁਸਤਾਨ ਦੇ ਨਾਗਰਿਕ ਕੰਨੀ ਵੇਖ ਸਕੇ, ਕਿਉਂਕਿ ਗਰਮੀ ਦਾ ਮੌਸਮ ਚੱਲਦਾ ਹੈ, ਉਹ ਇੱਕ ਤਰ੍ਹਾਂ ਦਾ ਸਾਡਾ ਹਿੰਦੁਸਤਾਨ ਦਾ ਸਵਰਗ ਹੈ ਜਿਹੜਾ ਜਦੋਂ ਫ੍ਰੀ ਹੋ ਕੇ ਬੰਦੇ ਉੱਧਰ ਘੁੰਮਣ ਜਾਂਦੇ ਨੇ ਜਾਂ ਉਹ ਮਤਲਬ ਆਨੰਦ ਲੈਣ ਲਈ ਗਏ, ਪਰ ਉੱਥੇ ਨਿਹੱਥੇ ਲੋਕਾਂ ਤੇ, ਬੇਕਸੂਰ ਲੋਕਾਂ ਤੇ ਅੰਨ੍ਹੇਵਾਹ ਕੇ ਗੋਲੀਆਂ ਚਲਾਈਆਂ। ਔਰ ਸਭ ਤੋਂ ਵੱਡੀ ਘਿਨਾਉਣੀ ਜਿਹੜੇ ਸਾਡੇ ਗੁਰੂ ਪੀਰ ਪੈਗੰਬਰਾਂ ਨੇ ਮਤਲਬ ਇੱਕ ਗੁਲਦਸਤਾ ਬਣਾ ਕੇ ਹਿੰਦੁਸਤਾਨ ਨੂੰ ਦੁਨੀਆ ਦੇ ਵਿੱਚ ਸਭ ਤੋਂ ਉੱਪਰ ਲਿਆਇਆ, ਉੱਥੋਂ ਉਹਨਾਂ ਨੇ ਸਭ ਤੋਂ ਮਾੜੀ ਘਟਨਾ ਜਿਹੜੀ ਉੱਥੇ ਉਹ ਲੋਕਾਂ ਨੇ ਕੀਤੀ ਹੈ ਵੀ ਤੇਰੀ ਜਾਤ ਕੀ ਹੈ, ਤੂੰ ਹਿੰਦੂ ਹੈ, ਤੂੰ ਸਿੱਖ ਹੈ, ਤੂੰ ਮੁਸਲਮਾਨ ਹੈ। ਉਹ ਦੇਖ ਕੇ ਜਿਹੜੀਆਂ ਗੋਲੀਆਂ ਵਰਾਈਆਂ ਗਏ ਨੇ, ਉੱਥੇ ਜਿਹੜਾ ਕਤਲੇਆਮ ਕੀਤਾ ਗਿਆ, ਅਸੀਂ ਉਹਦੀ ਜੋ ਕਰੜੇ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ ਅਤੇ ਪ੍ਰਧਾਨ ਮੰਤਰੀ ਸਾਹਿਬ ਨੂੰ ਦੁਬਾਰਾ ਫੇਰ ਬੇਨਤੀ ਕਰਦੇ ਹਾਂ ਵੀ ਇਹੋ ਜਿਹੀਆਂ ਜਿਹੜੇ ਸ਼ਰਾਰਤੀ ਅਨਸਰ ਨੇ, ਜਿਨ੍ਹਾਂ ਨੇ ਸਾਡੇ ਬੇਦੋਸ਼ੇ ਲੋਕਾਂ ਤੇ ਐਡਾ ਕਤਲੇਆਮ ਕੀਤਾ, ਉਹਨਾਂ ਨੂੰ ਇੱਟ ਦਾ ਜਵਾਬ ਆ ਜਿਹੜਾ ਪੱਥਰ ਨਾਲ ਮੋਦੀ ਸਾਹਿਬ ਨੂੰ ਦੇਣ। ਧੰਨਵਾਦ ਜੀ।
ਮਹਾਰਾਜ। ਹਾਂਜੀ, ਜੈ ਸ਼੍ਰੀ ਰਾਮ, ਜੈ ਮਹਾਕਾਲ। ਕੱਲ੍ਹ ਜੋ ਪਹਿਲਗਾਮ ਦੇ ਵਿੱਚ ਸੈਲਾਨੀਆਂ ਤੇ, ਬੇਕਸੂਰ ਤੇ ਕਸੂਰਾਂ ਤੇ ਗੋਲੀਆਂ ਵਰ੍ਹਾਈਆਂ ਗਈਆਂ ਨੇ ਅੱਤਵਾਦੀਆਂ ਵੱਲੋਂ, ਮੈਂ ਉਸ ਹਮਲੇ ਦੀ ਬਹੁਤ ਨਿੰਦਾ ਕਰਦਾ ਹਾਂ ਤੇ ਇਹ ਵੀ ਕਹਿੰਦਾ ਹਾਂ ਕਿ ਇਹੋ ਜਿਹੇ ਬੇਕਸੂਰਾਂ ਲੋਕਾਂ ਦੀ ਮੌਤ ਨੂੰ ਦਾ ਸਾਨੂੰ ਬਦਲਾ ਲੈਣਾ ਚਾਹੀਦਾ ਹੈ ਭਾਰਤ ਵਾਸੀਆਂ ਨੂੰ। ਤੋਂ ਮੈਂ ਸੰਜੀਵ ਕੁਮਾਰ ਲੇਖੀ, ਪ੍ਰਧਾਨ ਖੱਤਰੀ ਸਭਾ ਅਤੇ ਜਨਰਲ ਸਕੱਤਰ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ, ਇਸ ਜੋ ਘਿਨਾਉਣੀ ਹਰਕਤ ਕੀਤੀ ਗਈ ਹੈ ਅੱਤਵਾਦੀਆਂ ਵੱਲੋਂ, ਇਸ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦਾ। ਜੈ ਸ਼੍ਰੀ ਰਾਮ।